ਘਰ ਨਾਲ 모ਹ ਪੈਦਾ ਹੋ ਜਾਂਦਾ ਚਾਹੇ ਘਰ ਕੱਚਾ ਹੋਵੇ ਚਾਹੇ ਘਰ ਪੱਕਾ ਹੋਵੇ ਤੇ ਚਾਹੇ ਬਗਲਾ ਹੋਵੇ ਜਿਸ ਮਨੁੱਖ ਦਾ ਬਚਪਨ ਉੱਥੇ ਬੀਤੇ ਆ ਜਵਾਨੀ ਉੱਥੇ ਬੀਤੇ ਆ ਸਦਰਾਂ ਪੜੀਆਂ ਉਹਦੇ ਨਾਲ 모ਹ ਪੈਦਾ ਹੋ ਜਾਂਦਾ ਮਨੁੱਖ ਜਿੱਥੇ ਵੀ ਰਹੇ ਉਹਦਾ ਇੱਕ ਦਿਨ ਦੋ ਦਿਨ ਤਿੰਨ ਦਿਨ ਬਾਅਦ ਆਪਣੇ ਘਰ ਪਰਤਣ ਉਹਨੂੰ ਜੀ ਕਰਨ ਲੱਗ ਜਾਂਦਾ ਹੈ ਚਿਤ ਕਰਨ ਲੱਗ ਜਾਂਦਾ ਹੈ ਕਿਉਂਕਿ ਘਰ ਨਾਲ ਮੋਹ ਹੁੰਦਾ ਹੈ ਜਿਸ ਧਰਤੀ ਤੇ ਉਹ ਤੇ ਮਨੁੱਖ ਨੇ ਜਨਮ ਲਿਆ ਮਨੁੱਖ ਦੇ ਪੁਰਖਿਆਂ ਨੇ ਜਨਮ ਲਿਆ ਜਿਹੜੀ ਧਰਤੀ ਦੇ ਕਲਚਰ ਦੇ ਵਿੱਚ ਮਨੁੱਖ ਪਲਿਆ ਜਿਹੜੀ ਬੋਲੀ ਉਹਨੂੰ ਮਾਂ ਤੋਂ ਮਿਲੀ ਉਸ ਧਰਤੀ ਦੇ ਨਾਲ ਉਸ ਸਭਿਆਚਾਰ ਦੇ ਨਾਲ ਉਸ ਕਲਚਰ ਦੇ ਨਾਲ ਉਸ ਬੋਲੀ ਦੇ ਨਾਲ ਮਨੁੱਖ ਦਾ ਮੋਹ ਪੈ ਜਾਣਾ ਜਿਹੜਾ ਉਹ ਸੁਭਾਵਕ ਹੁੰਦਾ ਹੈ ਅਸੀਂ ਪੰਜਾਬੀ ਆ ਚਾਹੇ ਸਿੱਖਾਂ ਚਾਹੇ ਹਿੰਦੂ ਆ ਸਾਡੇ ਪੁਰਖਿਆਂ ਨੇ ਇੱਥੇ ਜਨਮ ਲਿਆ ਸਾਡੇ ਵਡੇਰਿਆਂ ਨੇ ਇੱਥੇ ਜਨਮ ਲਿਆ ਸਾਡਾ ਇੱਥੇ ਜਨਮ ਹੋਇਆ ਅਸੀਂ ਪੰਜਾਬੀ ਬੋਲੀ ਨੂੰ ਜਿਹੜਾ ਅਪਣਾਇਆ ਸਾਡੇ ਪੁਰਖਿਆਂ ਨੇ ਪੰਜਾਬੀ ਬੋਲੀ ਜਿਹੜੀ ਹੈ ਬੋਲੀ ਹੈ ਔਰ ਪੰਜਾਬ ਦੇ ਕਲਚਰ ਦੇ ਵਿੱਚ ਸਿੱਖ ਸੱਭਿਆਚਾਰ ਦੇ ਵਿੱਚ ਅਸੀਂ ਵੱਡੇ ਹੋਏ ਆ ਪਲੇ ਆ ਤੇ ਸਾਡਾ ਇਹਦੇ ਨਾਲ ਮੋਹ ਹੈ ਜਿਹਦੇ ਨਾਲ ਮੁਹੱਬਤ ਹੋਵੇ ਜਿਹਦੇ ਨਾਲ ਪਿਆਰ ਹੋਵੇ ਜਿਹਦੇ ਨਾਲ ਮੋਹ ਹੋਵੇ ਜਦੋਂ ਉਹਨੂੰ ਨੁਕਸਾਨ ਹੁੰਦਾ ਹੋਵੇ ਤੇ ਫਿਰ ਦਰਦ ਵੀ ਹੁੰਦਾ ਹਰ ਉਸ ਇੱਕ ਹਿਰਦੇ ਦੇ ਵਿੱਚ ਦਰਦ ਹੁੰਦਾ ਹੈ ਜਿਹਦਾ ਮੋਹ ਹੁੰਦਾ ਹੈ ਜਿਹਦੇ ਅੰਦਰ ਮੋਹ ਨਹੀਂ ਹੁੰਦਾ ਉਹਦੇ ਅੰਦਰ ਦਰਦ ਵੀ ਨਹੀਂ ਹੁੰਦਾ ਤੇ ਇੱਕ ਗੱਲ ਚੇਤੇ ਰੱਖਿਓ ਸਾਸ ਸੰਗਤ ਜੀ ਜਿਹਦਾ ਪੰਜਾਬ ਦੀ ਧਰਤੀ ਦੇ ਪ੍ਰਤੀ ਮੋਹ ਨਹੀਂ ਹੈ ਪੰਜਾਬੀ ਬੋਲੀ ਪ੍ਰਤੀ ਮੋਹ ਨਹੀਂ ਹੈ ਪੰਜਾਬ ਦੇ ਸੱਭਿਆਚਾਰ ਪ੍ਰਤੀ ਮੋਹ ਨਹੀਂ ਹੈ ਪੰਜਾਬ ਦੇ ਕੁਦਰਤੀ ਵਸੀਲਿਆਂ ਨਾਲ ਮੋਹ ਨਹੀਂ ਹੈ ਉਹ ਨਰਮੋਹਾ ਅਕਰਤ ਘੜ ਉਹ ਅੱਜ ਵੀ ਮਰਿਆ ਕੱਲ ਵੀ ਮਰਿਆ ਸਾਲ ਨੂੰ ਵੀ ਮਰਿਆ ਤੇ ਦਸਾਂ ਸਾਲਾਂ ਨੂੰ ਵੀ ਮਰਿਆ ਅੱਜ ਪੰਜਾਬ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਦੋ ਬੇਲਿਆਂ ਦੇ ਵਿੱਚ ਜਿਵੇਂ ਗੰਨਾ ਪੀੜਿਆ ਜਾਂਦਾ ਹੁੰਦਾ ਹੈ ਨਾ ਇਦਾਂ ਪੰਜਾਬ ਨੂੰ ਪੀੜਿਆ ਜਾ ਰਿਹਾ ਹੈ ਇੱਕ ਦਿੱਲੀ ਦਾ ਵੇਲਣਾ ਇੱਕ ਚੰਡੀਗੜ੍ਹ ਦਾ ਵੇਲਣਾ ਦੋਵੇਂ ਵੇਲ ਨੇ ਜਿਹੜੇ ਐ ਉਹ ਪੰਜਾਬ ਨੂੰ ਇਉਂ ਪੀੜ ਰੇ ਐ ਜਿਵੇਂ ਗੰਨਾ ਪੀੜਿਆ ਜਾਂਦਾ ਹੁੰਦਾ ਪੰਜਾਬੀਅਤ ਕੁਰਾ ਕੁਰਾ ਕਰ ਰਹੀ ਐ ਤਰਾ ਤਰਾ ਕਰ ਰਹੀ ਐ ਇਹ ਹਾਲਤ ਹੋਈ ਪਈ ਜਲੰਧਰ ਦੇ ਵਿੱਚ 올 ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਇੱਕ ਨੌਜਵਾਨ ਪਰਮਿੰਦਰ ਸਿੰਘ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਬਠਿੰਡੇ ਦੇ ਵਿੱਚ ਗੋਨੇ ਵਾਲੇ ਦੇ ਵਿੱਚ ਇੱਕ ਸਿੱਖ ਨੌਜਵਾਨ ਪੁਲਿਸ ਤਸੀਹਾ ਕੇਂਦਰ ਦੇ ਵਿੱਚ ਕਰੰਟ ਲਾ ਕੇ ਜਿਹੜਾ ਉਹ ਮਾਰ ਦਿੱਤਾ ਜਾਂਦਾ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ 15 ਸਾਲ ਅਸੀਂ ਇਹੋ ਦਰਦ ਹੁਣਾਇਆ ਗੋਲੀਆਂ ਨਾਲ ਹੁਨੇ ਗਏ ਆ ਤਸੀਹਾ ਕੇਂਦਰਾਂ ਦੇ ਵਿੱਚ ਹੱਦ ਦਰਜੇ ਦੇ ਤਸ਼ੱਦਦ ਜਿਹੜੇ ਆ ਸਾਡੇ ਬਨੇਰਿਆਂ ਨੇ ਸਾਡੇ ਭਰਾਵਾਂ ਨੇ ਸਾਡੀਆਂ ਮਾਤਾਵਾਂ ਨੇ ਸਾਡੀਆਂ ਭੈਣਾਂ ਨੇ ਹੰਡਾਰੇ ਆ। ਔਰ ਅਜੋ ਹੀ ਕੁਝ ਫੇਰ ਹੋਣ ਜਾ ਰਿਹਾ। ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਭਿਆੰਕਾ ਹੋ ਗਈ ਆ ਪੰਜਾਬ ਦੀ ਧਰਤੀ ਦੇ ਉੱਤੇ। ਔਰ ਜੇ ਕੋਈ ਤੁਖਦੀ ਹੋਈ ਪਰਾਲੀ ਦੇ ਉੱਤੇ ਤੇਲ ਪਾ ਦੇ ਬਾਲਣ ਪਾ ਦੇ ਤੇ ਫਿਰ ਭਾਂਬੜ ਬੱਚ ਨੂੰ ਰੋਕ ਨਹੀਂ ਸਕਦਾ ਕੱਲ ਇੱਕ ਹੋਰ ਦੁੱਖਦਾਈ ਖਬਰ ਸੁਣਨ ਨੂੰ ਮਿਲੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦਾ ਲੀਡਰ ਲੀਡਰ ਇਸ ਕਰਕੇ ਚੁਣਿੰਦੀਆਂ ਨੇ ਵਿਦਿਆਰਥੀ ਜਿੱਥੇ ਬੰਦੀਆਂ ਤਾਂ ਕਿ ਉਹ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰ ਸਕਣ ਤੇ ਉਸ ਲੀਡਰ ਨੇ ਇੱਕ ਨਵਾਂ ਹੀ ਬਿਆਨ ਦਿੱਤਾ ਕਹਿੰਦਾ ਜੀ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਦਿਓ ਕੀ ਦੀ ਕਮਾਲ ਦੀ ਗੱਲ ਹੈ ਪੰਜਾਬ ਦੇ ਪਿੰਡਾਂ ਦਾ ਜਿਹੜੇ ਬਹੁ ਗਿਣਤੀ ਸਿੱਖ ਡੋਮਿਨੇਟਡ ਪਿੰਡ ਸੀ ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਪੰਜਾਬ ਯੂਨੀਵਰਸਿਟੀ ਸਾਡੀ ਲਾਹੌਰ ਦੇ ਵਿੱਚ ਸੀ ਉਸ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਬਦਲੇ ਸਾਨੂੰ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਮਿਲੀ ਔਰ ਪਿੱਛੇ ਜੇ ਮੈਨੂੰ ਪੰਜਾਬ ਯੂਨੀਵਰਸਿਟੀ ਲਾਹੌਰ ਜਾਣ ਦਾ ਮੌਕਾ ਮਿਲਿਆ ਮੈਂ ਉੱਥੋਂ ਦੇ ਵਾਈਸ ਚਾਂਸਲਰ ਦੇ ਕੋਲ ਬੈਠਾ ਤੇ ਗੱਲਾਂ ਚੱਲੀਆਂ ਮੈਂ ਕਿਹਾ ਜੀ ਸਾਡਾ ਬਹੁਤ ਸਾਰਾ ਸਕ੍ਰਿਪਚਰ ਜਿਹੜਾ ਹੈ ਉਹ ਤੁਹਾਡੀ ਯੂਨੀਵਰਸਿਟੀ ਚ ਪਿਆ ਹੈ ਜਿਹੜਾ ਪੰਜਾਬ ਨਾਲ ਸਿੱਖ ਕੌਮ ਦੇ ਨਾਲ ਰਿਲੇਟਡ ਹੈ ਤੁਹਾਨੂੰ ਉਹ ਜਿਹੜਾ ਸਿੱਖ ਸਕ੍ਰਿਪਚਰ ਹੈ ਨਾ ਉਹ ਸਾਡੀ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਉਹਨੂੰ ਵਾਪਸ ਕਰਨਾ ਚਾਹੀਦਾ ਹਾਲਾਂਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜਿਆ ਨਹੀਂ ਹਾਂ ਚੰਡੀਗੜ੍ਹ ਤੋਂ ਮੈਂ ਨਹੀਂ ਪੜਿਆ ਲੇਕਰ ਮੈਂ ਉਹਨੂੰ ਕਹਿ ਕਿ ਤੁਹਾਨੂੰ ਸਾਡਾ ਜਿਹੜਾ ਸਿੱਖ ਸਕ੍ਰਿਪਚਰ ਹੈ ਉਹ ਸਾਡੀ ਪੰਜਾਬ ਦੀ ਯੂਨੀਵਰਸਿਟੀ ਨੂੰ ਵਾਪਸ ਕਰਨਾ ਚਾਹੀਦਾ ਸਾਡਾ ਸੈਂਟੀਮੈਂਟ ਹੈ ਇਸ ਯੂਨੀਵਰਸਿਟੀ ਦੇ ਨਾਲ ਭਾਵੇਂ ਅਸੀਂ ਪੜ੍ਹੇ ਆਂ ਭਾਵੇਂ ਅਸੀਂ ਨਹੀਂ ਪੜ੍ਹੇ ਤੇ ਅੱਜ ਸਾਡੇ ਸੈਂਟੀਮੈਂਟ ਨੂੰ ਜਿਹੜਾ ਉਹ ਕੁਚਲਿਆ ਜਾ ਰਿਹਾ ਹੈ ਇੱਕ ਕਾਂਗਰਸੀ ਮੈਨੂੰ ਪਤਾ ਲੱਗਿਆ ਇੱਕ ਕਾਂਗਰਸੀ ਲੀਡਰ ਦੇ ਬਹਿਕਾਵੇ ਦੇ ਵਿੱਚ ਆ ਕੇ ਬਿਆਨ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਅਗਲ ਕੇ ਨਾਲ ਹਰਿਆਣਾ ਯੂਨੀਵਰਸਿਟੀ ਕਰ ਦੇ ਕੀ ਇਹ ਧੱਕਾ ਨਹੀਂ ਹੈ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਇੰਪੋਰਟੈਂਟ ਹੈ ਇਹ ਗਲੋਬਲੀ ਹੈ ਔਰ ਦੁਨੀਆ ਦੇ ਕਈ ਦੇਸ਼ ਪੰਜਾਬ ਦੀ ਮਹੱਤਤਾ ਨੂੰ ਸਮਝਦੇ ਆ ਜੇ ਨਹੀਂ ਸਮਝਦੀ ਤੇ ਸਾਡੀ ਆਰ ਦੀ ਜਿਹੜੀ ਦਿੱਲੀ ਦੀ ਸਰਕਾਰ ਹੈ ਉਹ ਨਹੀਂ ਸਮਝ ਰਹੀ ਤੇ 글로ਬਲੀ ਇੰਪੋਰਟੈਂਟ ਰੱਖਣ ਵਾਲਾ ਸੂਬਾ ਹੈ ਆ ਪੰਜ ਦਿਨ ਜੰਗ ਹੋਈ ਹੈ ਤੇ ਇਸ ਪੰਜ ਦਿਨ ਜੰਗ ਦੇ ਦੌਰਾਨ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ ਜਿੰਨੇ ਡਰੋਨ ਡਿੱਗੇ ਨੇ ਵਿਦੇਸ਼ੀ ਧਰਤੀ ਤੋਂ ਆਏ ਪਾਕਿਸਤਾਨ ਤੋਂ ਆਏ ਉਹ ਪੰਜਾਬ ਦੇ ਉੱਤੇ ਡਿੱਗੇ ਗੁਜਰਾਤੇ ਨਹੀਂ ਡਿਗੇ ਗੁਜਰਾਤੇ ਨਹੀਂ ਡਿਗੇ ਰਾਜਸਥਾਨ ਦੇ ਵਿੱਚ ਇੱਕ ਜਰੂਰ ਡਿਗੇ ਪਰ ਬਹੁਤ ਆਦ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਤੇ ਡਿਗੇ ਐ ਛੋਟਾ ਕਿ ਕਸ਼ਮੀਰ ਦੇ ਵਿੱਚ ਵੀ ਨਹੀਂ ਡਿਗੇ ਪੰਜਾਬ ਦੀ ਧਰਤੀ ਤੇ ਡਿਗੇ ਚਲੋ ਠੀਕ ਐ ਭਾਰਤੀ ਫੌਜਾਂ ਨੇ ਉਹਨੂੰ ਡਿਸਟਰੋਏ ਕਰਤਾ ਪਰ ਡਿਗੇ ਪੰਜਾਬ ਤੇ ਔਰ ਇਸ 5 ਦਿਨ ਦੀ ਜੰਗ ਤੋਂ ਬਾਅਦ ਤਾਂ ਘੱਟੋ ਘੱਟ ਭਾਰਤ ਸਰਕਾਰ ਨੂੰ ਪੰਜਾਬ ਦੀ ਮਹੱਤਤਾ ਸਮਝਣੀ ਚਾਹੀਦੀ ਐ ਤੇ ਜੇ ਮਹੱਤਤਾ ਸਮਝਦੀ ਐ ਭਾਰਤ ਸਰਕਾਰ ਤੇ ਫਿਰ ਇਹੋ ਜੇ ਚੰਡੀਗੜ੍ਹ ਦੇ ਵਿੱਚ ਬੈਠ ਕੇ ਬੇਤੁਕੇ ਬਿਆਨ ਦੇ ਨਾਲਿਆਂ ਨੂੰ ਨੱਥ ਪਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਜਿਹੜੇ ਕਹਿੰਦੇ ਪੰਜਾਬ ਯੂਨੀਵਰਸਿਟੀ ਦਾ ਨਾਮ ਚੇਂਜ ਕਰ ਦਿਓ ਨਾਮ ਬਦਲ ਦਿਓ ਔਰ ਮੈਂ ਉਹਨਾਂ ਵਿਦਿਆਰਥੀ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਰੋਧ ਦੇ ਵਿੱਚ ਆਵਾਜ਼ ਉਠਾਈ ਹੈ ਉਠਾਉਣੀ ਵੀ ਬਣਦੀ ਮੈਂ ਇੱਕ ਗੱਲ ਫੇਰ ਕਹ ਦੇ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਹ ਸਿੱਖਾਂ ਦੀ ਨਹੀਂ ਪੰਜਾਬੀਆਂ ਦੀ ਯੂਨੀਵਰਸਿਟੀ ਹੈ ਤੇ ਚਾਹੇ ਪੰਜਾਬੀ Hindu ਹੈ ਕਿ ਚਾਹੇ ਪੰਜਾਬੀ ਸਿੱਖ ਹੈ ਚਾਹੇ ਪੰਜਾਬੀ Hindu ਹੋਵੇ ਤੇ ਚਾਹੇ ਸਿੱਖ ਜੇ ਪਾਣੀਆਂ ਦਾ ਮਸਲਾ ਹੈ ਤੇ ਪੰਜਾਬ ਦਾ ਮਸਲਾ ਹੈ ਪਰ ਪਿਛਲੇ 15 ਸਾਲ ਜਦੋਂ ਜ਼ੁਲਮ ਦੀ ਹਨੇਰੀ ਝੁੱਲੀ ਤੇ ਉਸ ਜ਼ੁਲਮ ਦੀ ਹਨੇਰੀ ਨੂੰ ਝੁੱਲਣ ਲਈ ਜਦੋਂ ਬਰਤਾਨ ਦੇ ਸਿਰ ਜਿਆ ਗਿਆ ਤੇ ਪੰਜਾਬ ਦੇ ਗੈਰ ਸਿੱਖ ਲੋਕਾਂ ਦੇ ਕੰਨ 'ਚ ਇਹ ਸ਼ਬਦ ਪਾਏ ਗਏ ਕਿ ਇਹ ਪਾਣੀਆਂ ਦਾ ਮਸਲਾ ਸਿੱਖਾਂ ਦਾ ਮਸਲਾ ਹੈ ਥੋੜਾ ਮਸਲਾ ਨਹੀਂ ਅੱਜ ਜਦੋਂ ਕਿਸਾਨੀ ਮਜ਼ਬੂਤ ਹੁੰਦੀ ਹੈ ਨਾ ਕਿਸਾਨ ਕੋਲ ਪੈਸੇ ਆਉਂਦੇ ਨੇ ਤੇ ਦੁਕਾਨਾਂ ਵੀ ਚੱਲਦੀਆਂ ਮਿਕਰਤੀਆਂ ਨੂੰ ਵੀ ਰੋਜ਼ਗਾਰ ਮਿਲਦਾ ਸਾਰਾ ਢਾਂਚਾ ਜਿਹੜਾ ਕਿਉਂਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ ਇੱਥੇ ਜੇ ਖੇਤੀ ਪਰਫਰੁੱਟ ਹੁੰਦੀ ਹੈ ਤੇ ਉਹਦੇ ਨਾਲ ਬਾਕੀ ਸਾਰੇ ਜਿਹੜੇ ਨੇ ਉਹ ਵੀ ਪਰਫਰੁੱਟ ਹੁੰਦੇ ਨੇ ਚਾਹੇ ਦੁਕਾਨਦਾਰ ਹੈ ਚਾਹੇ ਕੋ ਮਜ਼ਦੂਰ ਹੈ ਇਹ ਪਰਫਰੁੱਟ ਹੁੰਦੇ ਨੇ ਨਾਲ ਤਿੰਨੇ ਜਿਹੜੇ ਨੇ ਇਹ ਚੱਲਦੇ ਨੇ ਸਰਕਲ ਵਾਈਜ਼ ਕਹਿੰਦੇ ਪਾਣੀਆਂ ਦਾ ਮਸਲਾ ਕੇਵਲ ਸਿੱਖਾਂ ਦਾ ਮਸਲਾ ਹੈ ਜੀ ਇਹ ਥੋੜਾ ਮਸਲਾ ਨਹੀਂ ਹੈ ਔਰ ਮੰਨ ਵੀ ਲਿਆ ਹਾਂ ਦੀ ਇਹ ਤਾਂ ਸਿੱਖਾਂ ਦਾ ਮਸਲਾ ਹੈ ਭਾਸ਼ਾ ਦਾ ਮਸਲਾ ਕਹਿੰਦੇ ਜੀ ਸਿੱਖਾਂ ਦਾ ਮਸਲਾ ਹੈ ਇਹ ਸਿੱਖਾਂ ਦੀ ਭਾਸ਼ਾ ਹੈ ਤੈਲਗੂ ਮਲਿਆਲਮ ਕੰਨੜ ਇਹ ਤਿੰਨ ਸਾਊਥ ਦੀਆਂ ਭਾਸ਼ਾਵਾਂ ਨੇ ਜਦੋਂ ਉੱਥੇ ਭਾਸ਼ਾ ਦੀ ਗੱਲ ਆਉਂਦੀ ਹੈ ਨਾ ਉੱਥੇ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਤੇ ਚਾਹੇ ਕੋਈ ਵੀ ਹੋਰ ਧਰਮ ਨੂੰ ਮੰਨਣ ਵਾਲਾ ਉਹ ਆਪਣੀ ਭਾਸ਼ਾ ਦੇ ਹੱਕ 'ਚ ਖੜ ਜਾਂਦਾ ਹੈ। ਉਥੇ ਮੁਸਲਮਾਨੇ ਨਹੀਂ ਕਹਿੰਦੇ ਕਿ ਸਾਡੀ ਕੰਨੜ ਭਾਸ਼ਾ ਥੋੜੀ ਹੈ ਜਾਂ ਸਾਡੀ ਮਲਿਆਲਮ ਭਾਸ਼ਾ ਥੋੜੀ ਹੈ। ਕਰਨਾਟਕ ਦੇ ਵਿੱਚ ਮੁਸਲਮਾਨਾਂ ਦੀ ਬਹੁਤ ਵੱਡੀ ਗਿਣਤੀ ਹੈ, ਇਸਾਈਆਂ ਦੀ ਬਹੁਤ ਵੱਡੀ ਗਿਣਤੀ ਹੈ। ਪਰ ਜਦੋਂ ਕਰਲ ਦੀ ਭਾਸ਼ਾ ਦੀ ਗੱਲ ਆਉਂਦੀ ਹੈ, ਉਥੇ ਇਸਾਈ ਨਹੀਂ ਕਹਿੰਦੇ ਕਿ ਸਾਡੀ ਤਾਂ ਅੰਗਰੇਜ਼ੀ ਹੈ ਜੀ ਭਾਸ਼ਾ। ਨਾ ਉਥੇ ਮੁਸਲਮਾਨ ਕਹਿੰਦੇ ਕਿ ਸਾਡੀ ਭਾਸ਼ਾ ਤਾਂ ਅਰਬੀ, ਫਾਰਸੀ ਜਾਂ ਉਰਦੂ ਹੈ। ਉਥੇ ਉਹ ਆਪਣੀ ਭਾਸ਼ਾ ਦੀ ਲੜਨ ਲੱਗ ਜਾਂਦੇ ਕਿ ਸਾਡੀ ਭਾਸ਼ਾ ਨੂੰ ਨੁਕਸਾਨ ਨਹੀਂ ਹੋਣ ਦੇਣਾ ਲੇਕਿਨ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਭਾਸ਼ਾ ਦੀ ਗੱਲ ਆਉਂਦੀ ਹੈ ਪੰਜਾਬੀ ਭਾਸ਼ਾ ਦੀ ਪਰਫੁੱਲਤਾ ਦੀ ਗੱਲ ਆਉਂਦੀ ਹੈ ਉਥੇ ਜਦੋਂ ਵਰਤਾਂਤ ਸਿਰਜਦੀਆਂ ਨੇ ਸਾਡੀ ਸਿੱਖ ਵਿਰੋਧੀ ਏਜੰਸੀਆਂ ਜਦੋਂ ਵਰਤਾਂਤ ਸਿਰਜਦੀਆਂ ਨੇ ਇਹ ਸਿੱਖਾਂ ਦੀ ਭਾਸ਼ਾ ਹੈ ਤੇ ਗੈਰ ਸਿੱਖ ਮੰਨਣ ਲੱਗ ਜਾਂਦੇ ਤਾਂ ਸਿੱਖਾਂ ਦੀ ਭਾਸ਼ਾ ਹੈ ਇਸ ਸਿੱਖਾਂ ਦੀ ਭਾਸ਼ਾ ਨਹੀਂ ਹੈ ਇਹ ਹਰ ਉਸ ਵਿਅਕਤੀ ਦੀ ਭਾਸ਼ਾ ਹੈ ਜਿਦੇ ਪੁਰਖਿਆਂ ਨੇ ਤੇ ਜਿਸ ਨੇ ਪੰਜਾਬ ਦੀ ਧਰਤੀ ਦੇ ਉੱਤੇ ਜਨਮ ਲਿਆ ਚਾਹੇ ਉਹ ਮੁਸਲਮਾਨ ਹੈ ਚਾਹੇ ਉਹ Hindu ਹੈ ਤੇ ਚਾਹੇ ਉਹ ਸਿੱਖ ਹੈ ਗੱਲ ਕੀ ਹੈ ਕਿ Hindu ਤੇ ਸਿੱਖ ਜਿਵੇਂ ਬਾਹਰਲੇ ਨਾ ਸਟੇਟਾਂ ਦੇ ਵਿੱਚ Hindu ਤੇ ਮੁਸਲਮਾਨ ਦੇ ਵਿੱਚ ਪਾੜਾ ਪਾ ਕੇ ਰੱਖਿਆ ਗਿਆ ਉਵੇਂ ਪੰਜਾਬ ਦੇ ਵਿੱਚ Hindu ਤੇ ਸਿੱਖਾਂ ਦਰਮIAN ਪਾੜਾ ਪਾ ਕੇ ਰੱਖਿਆ ਗਿਆ ਹਿੰਦੂ ਤੇ ਸਿੱਖਾਂ ਦਰਮਿਆਨ ਪਾੜਾ ਪਾਉਣ ਦਾ ਜਿਹੜਾ ਯਤਨ ਕੀਤਾ ਗਿਆ ਹਿੰਦੂਆਂ ਨੂੰ ਸਿੱਖਾਂ ਨਾਲੋਂ ਸਿੱਖਾਂ ਨੂੰ ਹਿੰਦੂਆਂ ਨਾਲੋਂ ਵੱਖਰਾ ਕਰਨ ਦਾ ਯਤਨ ਕੀਤਾ ਗਿਆ ਇਸ ਕਰਕੇ ਸਾਨੂੰ ਬਹੁਤ ਸਿਆਣੀ ਸੂਝ ਸਮਝ ਲੀਡਰਸ਼ਿਪ ਦੀ ਜ਼ਰੂਰਤ ਹੈ ਜਿਹੜੀਆਂ ਸਾਡੀਆਂ ਵਿਰੋਧੀ ਏਜੰਸੀਆਂ ਵੱਲੋਂ ਸਿਰਜੇ ਵਰਤਾਂਤ ਨੂੰ ਕਰੈਕ ਕਰ ਸਕੇ ਪਰ ਅਸੀਂ ਲੀਡਰਸ਼ਿਪ ਜਿਹੜੀ ਲਿਆਂਦੀ ਤਾਕਤ ਦੇ ਵਿੱਚ ਉਨੇ ਸਾਡੇ ਨੁਕਸਾਨ ਕਰਦਾ ਸਾਡੇ ਪਾਣੀਆਂ ਦਾ ਵੀ ਨੁਕਸਾਨ ਕਰਦਾ ਹੋਟਲ ਬਣਾ ਲਏ ਪੈਸੇ ਲੈ ਲਏ ਨਹਿਰਾਂ ਕੱਢੀਆਂ ਜਦੋਂ ਚਰਚਾ ਚੱਲਦੀ ਹੈ ਟੀਵੀ ਚੈਨਲਾਂ ਦੇ ਉੱਤੇ ਸਚਾਈ ਕੀ ਹੈ ਨਹੀਂ ਹੈ ਲੇਕਿਨ ਅਖਬਾਰਾਂ ਦੇ ਵਿੱਚ ਟੀਵੀ ਚੈਨਲਾਂ ਦੇ ਉੱਤੇ YouTube ਚੈਨਲਾਂ ਦੇ ਉੱਤੇ ਇਸ ਗੱਲ ਦੀ ਚਰਚਾ ਚੱਲਦੀ ਹੈ ਕਿ ਪਾਣੀ ਬਦਲੇ ਪੈਸੇ ਲੈ ਕੇ ਹੋਟਲ ਬਣਾਏ ਗਏ ਨੇ ਹੋਟਲ ਖਰੀਦੇ ਗਏ ਕੀ ਕਮਾਲ ਦੀ ਗੱਲ ਹੈ ਪੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਪੰਜਾਬ ਦੀ ਇਹ ਕਹਾਵਤ ਹੈ ਕਿ ਪੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਅਸੀਂ ਆਪਰੇ ਬਣਾ ਕੇ ਇਹਨਾਂ ਨੂੰ ਕੰਨਾਂ ਚ ਮਟਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ ਜੀ ਸੀ ਸ੍ਰੀ ਅਕਾਲ ਤੱਕ ਸਾਥ ਤੇ ਬੁਲਾਇਆ ਗਿਆ ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ ਯਸ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸੀ ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵਟਦੇ ਆਗੇ ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਤਾਂ ਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਵੀੜੀ ਹੋਈ ਸੀ ਵੀ ਜੇ ਮੂੰਹ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ ਇਸ ਕਰਕੇ ਹਾਂ ਹੀ ਕਹਿਣਾ ਕੋਈ ਫੋਰਸ ਕੀਤਾ ਹੀ ਤੁਹਾਨੂੰ ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ ਮੈਂ ਟੀਵੀ ਮਾਧਿਅਮ ਦੇ ਰਾਹੀਂ ਲਾਈਵ ਚੱਲ ਰਿਹਾ ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹੈ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ ਹੈ ਨਾ ਨਹੀਂ ਕਹਿਣਾ ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਲੌਅ ਅੱਗੇ ਬਿਲਕੁਲ ਜਿਹੜਾ ਹੈ ਉਹ ਟਏ ਔਰ ਤੁਹਾਡੇ ਮੁੱਖੋਂ ਅਕਾਲ ਪੁਰਖ ਨੇ ਹਾਂ ਕਹਾਇਆ ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ ਪਰ ਤੁਸੀਂ ਮੰਨਿਆ ਨਹੀਂ ਮੰਨਿਆ ਨਹੀਂ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਤਾਬਦੀ ਮਨਾਉਂ ਜਾ ਰਹੇ ਉਹਨਾਂ ਦਾ ਇੱਕ ਸ਼ਲੋਕ ਹੈ ਉਹ ਕਹਿੰਦੇ ਤੀਰਥ ਵਰਤ ਔਰ ਦਾਨ ਕਰ ਮਨ ਮੈਂ ਧਰੈ ਗੁਮਾਨ ਨਾਨਕ ਨਹਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ ਕਹਿੰਦੇ ਹਾਥੀ ਹੁੰਦਾ ਨਾ ਧੰਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ ਉਹ ਨਦੀ ਚ ਨਾਉਣ ਜਾਂਦਾ ਆਪਣੇ ਝੁੰਡ ਦੇ ਨਾਲ ਇਹ ਸਾਰੇ ਹਾਥੀ ਜਿਹੜੇ ਹਨ ਨਦੀ 'ਚ ਇਸ਼ਨਾਨ ਕਰਦੇ ਹਨ ਆਉਂਦੇ ਆ ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਹੈ ਉਹ ਲਾਹ ਸੁਟਦੇ ਆ ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ ਤੇ ਕੰਡੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ ਘਰੇ ਆ ਜਾਂਦੇ ਉਵੇਂ ਹੀ ਕੀਤਾ ਇਹਨਾਂ ਨੇ ਗਏ ਸੀ ਇਸ਼ਨਾਨ ਕਰਨ ਇਸ਼ਨਾਨ ਹੋ ਵੀ ਗਿਆ ਸੀ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ ਆਪਾਂ ਜਿੱਥੇ ਰਹੇ ਸੀ ਰਾਤ ਉੱਥੇ 5-7 ਬੰਦੇ ਆਏ ਉਹਨਾਂ ਨੇ ਇਹੋ ਜਿਹੀਆਂ ਫੋਕਾ ਮਾਰੀਆਂ ਤੇ ਚੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੱਡ ਲੈ ਅਸੀਂ ਨਹੀਂ ਮੰਨਦੇ ਇਹ ਜ਼ਥੇਦਾਰ ਗਲਤ ਹੈ ਅਸੀਂ ਤਾਂ ਜ਼ਥੇਦਾਰ ਬਦਲਾਂਗੇ ਹੁਕਮ ਨਾ ਮੰਨਿਆ ਸੀ ਮੰਨਦੇ ਹੁਕਮ ਨਾਮਾ ਨਹੀਂ ਮੰਨਿਆ ਜ਼ਥੇਦਾਰ ਬਦਲ ਤੇ ਤੇ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਫੇਰ ਮੌਜੂਦਾ ਜ਼ਥੇਦਾਰ ਸਾਹਿਬ ਦੇ ਕਹਿੰਦੇ ਦਬਾਅ ਪਾ ਰਹੇ ਵੀਰ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਐ ਤਾਂ ਬੜੀ ਕਾਮਯਾਬ ਹੋ ਰਹੀ ਐ ਸਾਡਾ ਤਾਂ ਸੱਤ ਲੋ ਕੈਡਰ ਖਸ ਕਰਿਆ ਜਗਾ ਜਗਾ ਕਾਠੋ ਰਿਆ ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ ਪਰ ਪਤਾ ਨਹੀਂ ਉਹ ਲਾਉਂਦੇ ਐ ਨਹੀਂ ਲਾਉਂਦੇ ਦਬਾਅ ਚ ਆਉਂਦੇ ਐ ਨਹੀਂ ਆਉਂਦੇ ਇਹ ਤਾਂ ਵੱਖਰਾ ਵਿਸ਼ਾ ਐ ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ ਐ ਦਬਾਅ ਪਾਇਆ ਜਾ ਰਿਹਾ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਪਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਐ ਮੈਂ ਬਾਖੂਬੀ ਜਾਣਦਾ ਇਹ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਐ ਇਹਨੂੰ ਕੈਨਸਲ ਕਰ ਦਿਓ ਇਹਨੂੰ ਰੱਦ ਕਰ ਦਿਓ ਕਰ ਦਿਓ ਰੱਦ ਕਰ ਦਿਓ ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਇਸਤੇਮਾਲ ਆਪਣੀ ਰਾਜਸੀ ਹੋਣ ਨੂੰ ਬਚਾਉਣ ਦੇ ਲਈ ਕਰੋਗੇ ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ ਇਸ ਤੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲਓਗੇ ਤੰਦੂਰ ਨਹੀਂ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੰਦੂਰ ਨਹੀਂ ਬਣਨ ਦੇਣਾ ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ ਜਦੋਂ ਆ ਬੈਠੇ ਨੇ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ ਤੇ ਮੈਨੂੰ ਮਨਜੋਤ ਸਿੰਘ ਸਾਹਿਬ ਗਿਆਨੀ ਅਰਜੀਤ ਸਿੰਘ ਨੇ ਪੁੱਛਿਆ ਕੀ ਕਰਨਾ ਚਾਹੀਦਾ ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ ਉਦੋਂ ਵੀ ਮੈਂ ਗੱਲ ਕਹੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਇੱਥੇ ਕੋਈ ਧਰ ਹੋਵੇ ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਆਜ਼ਾਦਤ ਨਹੀਂ ਦਿੱਤੀ ਜਾਣੀ ਚਾਹੀਦੀ ਮੈਂ ਇਹ ਸੱਤ ਦੱਸ ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ ਪਰਮੇਸ਼ਵਰ ਚਾਹੁੰਦਾ ਸੀ ਗੁਰੂ ਚਾਹੁੰਦਾ ਸੀ ਇਹ ਸਾਰਾ ਸਬਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁੜ ਉਭਾਰ ਹੋਵੇ ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ ਜੋ ਗੁਰੂ ਚਾਹੁੰਦਾ ਸੀ ਬੰਦੇ ਦੇ ਚਾਹਣ ਦੇ ਨਾਲ ਕੁਝ ਨਹੀਂ ਹੁੰਦਾ ਅੱਜ ਅਸੀਂ ਕਾਮਜ਼ਾਬੀ ਵੱਲ ਵਧ ਰਹੇ ਹਾਂ ਜਗਾ ਜਗਾ ਕਾਠੋਂ ਰਹੇ ਹੋ ਤੁਸੀਂ ਉਹਨਾਂ ਕਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਹਰ ਪੰਜਾਬੀ ਇਸ ਮਹਿੰਮ ਦਾ ਹਿੱਸਾ ਬਣੇ ਚਾਹੇ ਉਹ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਮੁਸਲਮਾਨ ਹੈ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ ਤੇ ਜੇ ਪੰਜਾਬ ਨਾ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਓ ਜਿਹੜੇ ਕਹਿੰਦੇ ਆ ਨਾ ਸਾਡੀ ਲੜਾਈ ਨਹੀਂ ਹੈ ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ ਚਾਹੇ ਪਾਣੀਆਂ ਦਾ ਮਸਲਾ ਹੈ ਭਾਸ਼ਾ ਦਾ ਮਸਲਾ ਹੈ ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ ਯੂਨੀਵਰਸਿਟੀ ਦਾ ਮਸਲਾ ਹੈ ਜਮੀਨਾਂ ਦਾ ਮਸਲਾ ਹੈ ਖੇਤੀ ਦਾ ਮਸਲਾ ਹੈ ਵਪਾਰ ਦਾ ਮਸਲਾ ਹੈ ਦੁਕਾਨਦਾਰੀ ਦਾ ਮਸਲਾ ਹੈ ਮਜ਼ਦੂਰੀ ਦਾ ਮਸਲਾ ਹੈ ਜਿਹੜੇ ਕਹਿੰਦੇ ਆ ਨਾ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ ਸਾਡਾ ਵੀ ਹੈ ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ ਸਾਡਾ ਨਹੀਂ ਹੈ ਟਰੇਡ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ ਸਾਡਾ ਨਹੀਂ ਹੈ ਦੁਕਾਨਦਾਰੀ ਦਾ ਮਸਲਾ ਦੁਕਾਨਦਾਰਾਂ ਦਾ ਹੈ ਸਾਡਾ ਨਹੀਂ ਹੈ ਉੱਝੜ ਜਾਓਗੇ ਤਾਨੂੰ ਇਕੱਠੇ ਹੋਣਾ ਪਏਗਾ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ ਚਾਹੇ ਦੁਕਾਨਦਾਰ ਹੈ ਚਾਹੇ ਵਪਾਰੀ ਹੈ ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ ਧਰਮਾਂ ਤੋਂ ਉੱਪਰ ਉੱਠ ਕੇ ਉਹਨਾਂ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਾਂ ਤੇ ਜੇ ਅਸੀਂ ਪੰਥ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜੱਤੇ ਬੰਦਿਆਂ ਤੋਂ ਉੱਪਰ ਉੱਠ ਕੇ ੜੇ ਬਾੜੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਾਂ ਸਾਡੇ ਤੇ ਦੋਹਰੀ ਜ਼ਿੰਮੇਵਾਰੀ ਹੈ ਸਾਡੇ ਤੇ ਦੋਹਰੀ ਜ਼ਿੰਮੇਵਾਰੀ ਦੋਹਰੀ ਜ਼ਿੰਮੇਵਾਰੀ ਕਿਵੇਂ ਹੈ ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਵੀ ਬਚਾਉਣਾ ਹੈ ਅਸੀਂ ਪੰਜਾਬ ਵੀ ਬਚਾਉਣਾ ਹੈ ਬਹੁਤ ਮਾੜਾ ਹਾਲ ਧਰਤਲ ਦੇ ਉੱਤੇ ਪੰਜਾਬ ਦਾ ਹੋ ਰਿਹਾ ਔਰ ਕਰ ਦਿੱਤਾ ਗਿਆ 4 ਲੱਖ ਮੈਨੂੰ ਪਤਾ ਲੱਗਿਆ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਇਸ ਵਕਤ ਪੰਜਾਬ ਦੇ ਸਿਰ ਚੜ ਗਿਆ 4 ਲੱਖ ਕਰੋੜ ਦਾ ਪੁਰਸਕਾਰ ਜੇ ਨੂੰ ਉਹ ਕਾਰਨ ਵਾਸਤੇ ਉਤਰਨਾ ਤਾਂ ਬਹੁਤ ਔਖੀ ਗੱਲ ਐ ਥੋੜਾ ਮੋਟਾ ਵਿਆਜ ਭਰਨ ਵਾਸਤੇ ਹੁਣ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲ ਰਹੀ ਐ ਇਹ ਹੋਰ ਤਾਂ ਕੋਈ ਰੈਵਨਿਊ ਆ ਨਹੀਂ ਰਿਹਾ ਕਿਤੇ ਰੈਵਨਿਊ ਨਹੀਂ ਆ ਰਿਹਾ ਚਲੋ ਜ਼ਮੀਨ ਅਕਵਾਇਰ ਕਰਦੇ ਹਾਂ ਜ਼ਮੀਨਾਂ ਅਕਵਾਇਰ ਕਰਕੇ ਡਿਵੈਲਪਮੈਂਟ ਕਰੋ ਜਿਹੜੇ ਡਿਵੈਲਪਰ ਪੈਸਾ ਦੇਣਗੇ ਜਾਂ ਜਿਹੜੇ ਬਾਹਰ ਪੈਸਾ ਦੇਣਗੇ ਉਹ ਪੈਸੇ ਨਾਲ ਸਕੀਮ ਚਲਾਵਾਂਗੇ ਪਰ ਕਿੰਨਾ ਚਾ 24000 ਜ਼ਮੀਨ ਅਸੀਂ ਅਕਵਾਇਰ ਕਰਕੇ ਪੈਸਾ ਕਮਾ ਲਾਂਗੇ ਲੈ ਲਾਂਗੇ ਪੈਸਾ ਪਰ ਉਹਦੇ ਨਾਲ ਕਿੰਨਾ ਚਿਰ ਸਟੇਟ ਚਲਾਵਾਂਗੇ ਇਹ ਕਰੀ ਅਕਾਲੀ ਗਵਰਨਮੈਂਟ ਵੇਲੇ ਵੀ ਜਦਾਦਾ ਨੂੰ ਵੇਚਣ ਦੀ ਗੱਲ ਚੱਲੀ ਸੀ ਕਹਿੰਦੇ ਜਦਾਦਾ ਵੇਚ ਦੇਣੀ ਹੈ ਜਿਹੜੀਆਂ ਪੁਰਾਣੀਆਂ ਪਈਆਂ ਕਿਸਾਨ ਜਦੋਂ ਜ਼ਮੀਨ ਵੇਚਣਾ ਸ਼ੁਰੂ ਕਰਦੇ ਨੇ ਉਦੋਂ ਉਹਦੀ ਬਰਬਾਦੀ ਤੇ ਜਨ ਸ਼ੁਰੂ ਹੋ ਜਾਂਦੇ ਚਾਹੇ ਉਹ ਇੱਕ ਮਰਲੇ ਤੋਂ ਸ਼ੁਰੂ ਕਰ ਦੇ ਇੱਕ ਮਰਲੇ ਤੋਂ ਸ਼ੁਰੂ ਕਰ ਦੇ ਜਿਸ ਜਿਮੀਦਾਰ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ ਉਸ ਦਿਨ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਇਸੇ ਤਰ੍ਹਾਂ ਮਜ਼ਦੂਰ ਜਿੰਨਾ ਚਿਰ ਬਿੱਲੜ ਕੋਲੇ ਨੂੰ ਆਪਣੇ ਅੰਦਰੋਂ ਬਾਹਰ ਨਹੀਂ ਕੱਢਦਾ ਉਹ ਕਦੇ ਸਰਵਾਈਵ ਹੀ ਨਹੀਂ ਕਰ ਸਕੂਗਾ ਕੀ ਲੈਣਾ ਕੰਮ ਕਰਕੇ ਬਿਜਲੀ ਫ੍ਰੀ ਹੈ ਪਾਣੀ ਫ੍ਰੀ ਹੈ ਇਹ ਧਾਰਨਾ ਬਦਲਣੀ ਪਊਗੀ ਸਾਨੂੰ ਜਿੰਨਾ ਚਿਰ ਇਹ ਧਾਰਨਾ ਨਹੀਂ ਬਦਲਦੇ ਅਸੀਂ ਪੰਜਾਬ ਨੂੰ ਨੰਬਰ 1 ਸਟੇਟ ਨਹੀਂ ਬਣਾ ਸਕਦੇ ਨੰਬਰ 1 ਸਟੇਟ ਤੇ ਜਿਹੜੇ ਸਾਡੇ ਭਰਾ ਵਖਰੇਵੇਂ ਦੀ ਗੱਲ ਕਰਦੇ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਣਾ ਕਿ ਹੁਣ ਆਪਾਂ ਪੰਜਾਬ ਉਜੜੇ ਹੋਏ ਨੂੰ ਆਬਾਦ ਕਰ ਲਈਏ ਜੇ ਆਬਾਦ ਹੋਊਗਾ ਤੇ ਤੁਸੀਂ ਵੀ ਆਪਣੀ ਹੱਕੀ ਜਿਹੜੇ ਕੋਈ ਹੱਕ ਮੰਗ ਰੱਖ ਲਈਓ ਜੀ ਤੇ ਜੇ ਬਰਬਾਦ ਹੀ ਹੋ ਗਿਆ ਤੇ ਤੁਹਾਡੀ ਮੰਗ ਦੀ ਵੀ ਕੋਈ ਕੀਮਤ ਨਹੀਂ ਰਹਿਣੀ ਤੁਹਾਡੇ ਹੱਕਾਂ ਦੀ ਤੁਹਾਡੀ ਮੰਗ ਦੀ ਵੀ ਕੋਈ ਬੁੱਕਤ ਨਹੀਂ ਰਹਿਣੀ ਇਸ ਕਰਕੇ ਰਲ ਮਿਲ ਕੇ ਅਸੀਂ ਪੰਜਾਬ ਨੂੰ ਆਬਾਦ ਕਰਨ ਵਾਲੇ ਪਾਸੇ ਤੁਰੀਏ ਆਬਾਦ ਕਰਨ ਵਾਲੇ ਪਾਸੇ ਫਿਰ ਅਸੀਂ ਕਾਮਯਾਬ ਹੋਵਾਂਗੇ ਵਰਨਾ ਅਸੀਂ ਕਾਮਯਾਬ ਨਹੀਂ ਹੋਵਾਂਗੇ ਮੈਂ ਫਿਰ ਆਪ ਜੀ ਨੂੰ ਇੱਕ ਸੁਨੇਹਾ ਇਸ ਸਮਾਂ ਚ ਤੁਹਾਨੂੰ ਦੇਣਾ ਚਾਹੁੰਦਾ ਕਿ ਰੱਬ ਨਾ ਕਰੇ ਬਖਲਾਈ ਹੋਈ ਭਗੌੜੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜੀ ਕਰਨ ਦਾ ਯਤਨ ਕਰਦੀ ਹੈ ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ-ਨਾਲ ਧਿਆਨ ਚ ਰੱਖਣਾ ਪਵੇਗਾ ਕਿਉਂਕਿ ਅਸੀਂ ਤੁਰ ਪਏ ਹਾਂ ਰੁਕਣਾ ਤਾਂ ਹੈ ਨਹੀਂ ਅਸੀਂ ਹੁਣ ਤੁਰ ਪਏ ਹਾਂ ਰੁਕਣਾ ਤਾਂ ਹੈ ਨਹੀਂ ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਤਿਆਰ ਕਰਾਂਗੇ ਇਹ ਗੱਲ ਸੋਚੋ ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਾਂਗੇ ਸਾਡਾ ਕਾਫਲਾ ਰੁਕ ਜਾਊਗਾ ਇਹ ਭੁੱਲ ਜਾਓ ਇਹ ਨਹੀਂ ਰੁਕਣਾ ਹੁਣ ਇਹ ਚੱਲ ਪਿਆ ਕਾਫਲਾ ਇਹ ਰੁਕਣਾ ਨਹੀਂ ਹੈ ਇਹ ਤਾਂ ਐਵੇਂ ਪੰਜਾਂ ਦੀ ਅਗਵਾਈ ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ ਕਿਉਂ ਕਿਉਂ ਕਿ ਅਸੀਂ ਦਰਦ ਲੈ ਕੇ ਚੱਲ ਰਹੇ ਹਾਂ ਦਰਦ ਲੈ ਕੇ ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ ਵੀ ਸਰਕਾਰ ਬਣਾਵਾਂਗੇ ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ ਬਜਰੀ ਦੇ ਇਹ ਸਾਡਾ ਮਕਸਦ ਨਹੀਂ ਹੈ ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੇ ਲੜਨਾ ਪੰਜਾਬ ਲਈ ਪੜਨਾ ਹੈ ਇਸ ਤੋਂ ਵੱਧ ਕੀ ਕੁਝ ਵੀ ਨਹੀਂ ਹੈ ਮੈਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿਹੜੇ ਵਿਦੇਸ਼ੀ ਆਸ ਕੋਰਾ ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਮੈਂ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਤੁਹਾਡੀ ਵੀ ਬੜੀ ਮਹੱਤਤਾ ਹੈ ਪੰਜਾਬ ਨੂੰ ਦੁਬਾਰਾ ਆਬਾਦ ਕਰਨ ਦੇ ਵਿੱਚ ਔਰ ਆਪਣੀ ਮਹੱਤਤਾ ਨੂੰ ਪਛਾਣ ਕੇ ਤੁਸੀਂ ਵੀ ਸਾਨੂੰ ਜਿਹੜਾ ਭਰਪੂਰ ਸਹਿਯੋਗ ਦਿਓ ਤਾਂ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਜਿਹੜਾ ਹੈ ਉਹ ਬਣਾ ਸਕੀਏ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਸਰਦਾਰ ਨਰਮਾਇਲ ਸਿੰਘ ਜੀ ਜੋੜਾ ਜੋ ਮੈਮਰਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਆਪ ਜੀ ਨੂੰ ਨਿੱਕੇ ਜਿਹੇ ਸੱਦਾ ਭੇਜਿਆ ਔਰ ਉਹਨਾਂ ਦੇ ਨਿੱਕੇ ਜਿਹੇ ਸੱਦੇ ਜਿਹਦੇ ਵਿੱਚ ਆਪਣਾ ਤੁਸੀਂ ਤੁਸੀਂ ਉਹਨੂੰ ਸੁਣਿਆ ਤੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਹੋ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇੱਕ